Hoshiarpur 'ਚ ਇੱਕ ਕਾਰ 'ਚ ਬੈਠ ਕੇ ਆਈਆਂ ਕੁਝ ਮਹਿਲਾਵਾਂ ਨੇ ਘਰ ਦੇ ਬਾਹਰ ਬੈਠੀ ਬਜ਼ੁਰਗ ਬੀਬੀ ਦੇ ਹੱਥ 'ਚੋਂ ਸੋਨੇ ਦੀਆਂ ਵੰਗਾਂ ਕੱਟ ਲਈਆਂ ਤੇ ਫਰਾਰ ਹੋ ਗਈਆਂ। ਘਟਨਾ Hoshiarpur ਦੀ ਦੁਸ਼ਹਿਰਾ ਗਰਾਊਂਡ ਨਜ਼ਦੀਕ ਸਥਿਤ ਸ਼ਨੀਦੇਵ ਮੰਦਿਰ ਦੇ ਨਜ਼ਦੀਕ ਦੀ ਹੈ, ਜਿੱਥੇ ਪੀੜਤ ਮਹਿਲਾ ਸੰਤੋਸ਼ ਮਲਹੋਤਰਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਅੱਜ ਸਵੇਰੇ ਕੁਰਸੀ ਡਾਹ ਕੇ ਘਰ ਦੇ ਬਾਹਰ ਬੈਠੀ ਸੀ। ਇਸੇ ਦੌਰਾਨ ਇੱਕ ਗੱਡੀ 'ਚੋਂ 4-5 ਵਿਅਕਤੀ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਮਹਿਲਾਵਾਂ ਸਨ, ਇੱਕ ਵਿਅਕਤੀ ਗੱਡੀ ਨੂੰ ਚਲਾ ਰਿਹਾ ਸੀ। ਆਉਂਦੇ ਸਾਰ ਹੀ ਉਹਨਾਂ ਨੇ ਆਪਣੇ ਕੋਲ ਬੁਲਾ ਕੇ ਕਹਿਣ ਲੱਗੇ ਕਿ ਤੁਹਾਨੂੰ ਕੋਈ ਮਿਲਣਾ ਚਾਹੁੰਦਾ ਹੈ, ਅਸੀਂ ਤੁਹਾਡੇ ਜਾਣਕਾਰ ਹਾਂ। ਜਿਵੇਂ ਹੀ ਮਹਿਲਾ ਗੱਡੀ ਵੱਲ ਆਈ ਤਾਂ ਗੱਡੀ 'ਚ ਬੈਠੀਆਂ ਮਹਿਲਾਵਾਂ ਨੇ ਬਜ਼ੁਰਗ ਮਾਤਾ ਨੂੰ ਕਲਾਵੇ ਵਿੱਚ ਲੈ ਕੇ ਉਸ ਦੀਆਂ ਵੰਗਾਂ ਕੱਟ ਲਈਆਂ ਤੇ ਫਰਾਰ ਹੋ ਗਈਆਂ। ਬਜ਼ੁਰਗ ਮਾਤਾ ਦਾ ਕਹਿਣਾ ਹੈ ਕਿ ਉਸ ਦੀਆਂ ਦੋ ਵੰਗਾਂ ਗਿਰੋਹ ਵੱਲੋਂ ਜੋ ਲੁੱਟੀਆਂ ਗਈਆਂ ਹਨ, ਉਹ ਉਸ ਦੀਆਂ ਪੁਸ਼ਤੈਨੀ ਵੰਗਾਂ ਹਨ। ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ ਸਿਟੀ ਦੇ ਐਸਐਚਓ ਦੀਪਕ ਸ਼ਰਮਾ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਤੋਸ਼ ਮਲਹੋਤਰਾ।
ਇਹ ਕਿਹੜੀ ਜਗ੍ਹਾ ਹੈ ਤੇ ਕਿੱਥੇ ਤੁਹਾਡੇ ਨਾਲ ਕੀ ਹੋਇਆ ਇਹ?
ਇਹ ਪਹਾੜੀ ਕਰੜਾ ਸ਼ਨੀ ਮੰਦਿਰ ਦੇ ਸਾਹਮਣੇ ਤੇਲ ਵਾਲੀ ਦੁਗੁਨੇ ਦੀ ਦੁਕਾਨ ਦੇ ਬਾਹਰ ਕੁਰਸੀ ਤੇ ਬੈਠੀ ਸੀ।
ਕੀ ਹੋਇਆ ਸਾਰਾ ਮਾਮਲਾ ਇਹ?
ਮੈਂ ਉੱਥੇ ਬੈਠੀ ਸੀ ਆਰਾਮ ਦੇ ਨਾਲ, ਉਹ ਆਈ, ਗੱਡੀ ਖੜੀ ਕੀਤੀ, ਆਂਟੀ ਜੀ ਨਮਸਤੇ। ਮੈਂ ਕਿਹਾ ਪੁੱਤ ਨਮਸਤੇ। ਮੈਂ ਕੋਈ ਰਸਤਾ ਪੁੱਛਣ ਵਾਲੀ ਹਾਂ, ਪੁੱਛ ਲੈਂਦੇ ਆ। ਇਹ ਤੁਹਾਨੂੰ ਨਾ ਪਿੱਛੇ ਬੀਬੀ ਜੀ ਮਿਲਣਾ ਚਾਹੁੰਦੇ ਆ, ਇਹ ਤੁਹਾਨੂੰ ਬਾਕਾ ਵਾ। ਮੈਂ ਕਿਹਾ ਮੈਂ ਇਹਨਾਂ ਨੂੰ ਜਾਣਦੀ ਨਹੀਂ, ਕੌਣ ਮੈਂ ਇਹ। ਕਹਿੰਦੇ ਨਹੀਂ। ਜਿੱਦਾਂ ਹੀ ਉਹਨੇ ਗੱਡੀ ਦਾ ਬੂਹਾ ਖੋਲ੍ਹਿਆ, ਮੈਂ ਬੈਠੀ ਸੀਗੀ, ਉਹਨੇ ਮੈਂ ਨਾਲ ਹੀ ਬਾਂਹ ਖਿੱਚੀ, ਨਾਲੇ ਖਿੱਚ ਕੇ ਉਹਨੇ ਵੰਗਾਂ ਮੇਰੀਆਂ ਕੱਟ ਲਈਆਂ। ਕੱਟ ਕੇ ਤਾਂ ਮੈਨੂੰ ਜੱਫੀ ਪਾਈ ਉਹਨੇ ਘੁੱਟ ਕੇ, ਨਾਲ ਹੀ ਉਹਨੇ ਮੈਨੂੰ ਪਰੇ ਪਰੇ ਸਿੱਟ ਕੇ ਬੂਹਾ ਲਾ ਕੇ ਦੌੜ ਗਏ।
ਕਿੰਨੀਆਂ ਵੰਗਾਂ ਸੀਗੀਆਂ?
ਦੋ ਬਰੀਕ ਬਰੀਕ ਸੀਗੀਆਂ, ਦੋ ਬਰੀਕ ਵੰਗਾਂ ਸੀ ਦੋਨੇ।
ਇਹ ਕਿੰਨੇ ਕੁ ਗ੍ਰਾਮ ਦੀ ਹੈ ਜਾਂ ਕਿੰਨੇ ਤੋਲੇ ਦੀਆਂ ਵੰਗਾਂ ਸੀ ਤੁਹਾਡੀਆਂ?
ਹੁਣ ਕਿਤੇ ਅੱਜ ਦੀਆਂ ਮੈਂ ਕਹਿੰਦੀ ਬਣਾਈਆਂ, ਮੇਰੇ ਬਜ਼ੁਰਗਾਂ ਦੀਆਂ ਪਿਛਲੀਆਂ ਕਿਤੇ ਪਈਆਂ ਸੀ, ਕੱਢ ਕੇ ਪਾਈਆਂ ਦੀਆਂ ਸੀਗੀਆਂ।
ਅੰਦਾਜ਼ਾ ਕਿੰਨੇ ਕੁ ਕੀਮਤ ਹੋਣੀ ਵੰਗਾਂ ਦੀ? ਆਈਡੀਆ 20-25 ਹਜ਼ਾਰ। ਤੇ ਇਹਦੇ ਸੰਬੰਧਿਤ ਆਪਾਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਇੰਨਾ ਹੋਊਗੀ। ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕੋਲ ਹੀ ਖੜੇ ਆ। ਮੈਨੂੰ ਕੀ ਇਹਨਾਂ ਨੇ ਵਿਚਾਰੇ ਕੀ ਕਰੂਗੇ, ਕਿੱਥੋਂ ਲੱਭ ਕੇ ਲਿਆਓਗੇ ਉਹਨੂੰ?
ਅੱਛਾ,
ਮੈਂ ਸਿੱਧੀ ਜਿਹੜੀ ਗੱਲ ਆ ਮੇਰੀ।
ਤੇ ਆਮ ਲੋਕਾਂ ਨੂੰ ਆਪਾਂ ਕੀ ਕਹਿਣਾ ਚਾਹਾਂਗੇ?
ਆਮ ਲੋਕਾਂ ਨੂੰ ਇਹੀ ਕਹਿਣਾ ਵਾ ਵੀ ਜਿਹੜੇ ਆ ਜਿੱਦਣ ਦੇ ਝਾੜੂ ਵਾਲੇ ਆ ਗਏ, ਉਦੋਂ ਦਾ ਬੇੜਾ ਗਰਕ ਹੋ ਗਿਆ। ਸਿੱਧੀ ਜਿਹੀ ਗੱਲ ਆ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਰਕੇਸ਼ ਸੂਦ।
ਇਹ ਕੀ ਮਾਮਲਾ ਹੋਇਆ ਤੇ ਕਿੱਥੇ ਦੁਕਾਨ ਹੈਗੀ ਤੁਹਾਡੀ ਇਹ?
ਸ਼ਨੀ ਮੰਦਰ ਸਾਹਮਣੇ ਜੀ।
ਅੱਛਾ, ਹੋਇਆ ਕੀ ਸੀਗਾ ਸਾਰਾ?
ਇਹ ਬਾਹਰ ਬੈਠੇ ਸੀ ਕੁਰਸੀ ਤੇ, ਗੱਡੀ 'ਚ ਆਏ ਉੱਧਰੋਂ ਮੋਹਰੇ ਗੱਡੀ 'ਚ ਇੱਕ ਮੋਹਰੇ ਜਨਾਨੀ ਬੈਠੀ ਸੀ, ਉਹਨੇ ਬੁਲਾਇਆ, ਕਹਿੰਦੀ ਗੱਲ ਸੁਣੋ, ਪਿੱਛੇ ਬੁਲਾਉਂਦੇ ਤੁਹਾਨੂੰ।
ਗੱਡੀ 'ਚ ਕਿੰਨੇ ਜਾਣੇ ਸੀਗੇ ਆਈਡੀਆ?
ਤੇ ਚਾਰ ਪੰਜ ਜਾਣੇ ਸੀ ਤੇ ਗੱਡੀ ਡਰਾਈਵਰ ਚਲਾਉਂਦਾ ਸੀ ਗੱਡੀ।
ਅੱਛਾ,
ਹਾਂਜੀ।
ਤੇ ਨੰਬਰ ਨੰਬਰ ਨੋਟ ਹੋਇਆ ਕੋਈ ਗੱਡੀ ਦਾ?
ਨੰਬਰ ਨਹੀਂ ਦੇਖਿਆ ਮੈਂ।
ਤੇ ਕੀ ਕਹਿੰਦੇ ਉਹ ਉਹਨਾਂ ਨੂੰ?
ਹੁਣ ਉਹ ਕਹਿੰਦੇ ਪਿੱਛੇ ਮਿਲਿਓ, ਉਹ ਕਹਿੰਦੇ ਕਿ ਤੁਸੀਂ ਰਿਸ਼ਤੇਦਾਰ ਆ, ਪਤਾ ਨਹੀਂ ਇੱਦਾਂ ਹੋਇਆ।
ਅੱਛਾ,
ਹਾਂਜੀ।
ਤੇ ਕੀ ਉਹਨਾਂ ਨਾਲ ਹੋਇਆ?
ਉਹੀ ਵੰਗਾਂ ਲਾਹ ਕੇ ਲੈ ਗਏ।
ਅੱਛਾ, ਤੇ ਪੁਲਿਸ ਆਈ ਸੀਗੀ ਮੌਕੇ ਤੇ?
ਹਾਂਜੀ। ਪੁਲਿਸ, ਹਾਂਜੀ, ਪੁਲਿਸ ਆਈ ਮੌਕੇ 'ਤੇ।
ਹਾਂਜੀ ਸਰ, ਸ਼ਨੀ ਮੰਦਿਰ ਕੋਲ ਜਿਹੜੀ ਇਹ ਵਾਰਦਾਤ ਹੋਈ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹ ਲੇਡੀ ਹੈਗੀ ਆ ਸੰਤੋਸ਼ ਮਲਹੋਤਰਾ, ਉਮਰ ਕਰੀਬ 60 60 ਕੁ ਸਾਲ ਹੈਗੀ ਇਹਦੀ। ਇਹ ਕਹਿ ਰਹੀ ਹੈ ਕਿ ਗੱਡੀ ਦੇ ਵਿੱਚ ਕੋਈ ਬੰਦੇ ਆਏ ਆ, ਲੇਡੀਜ਼ ਆਏ ਆ, ਜਿਨ੍ਹਾਂ ਨੇ ਮੈਨੂੰ ਰੋਕਿਆ ਤੇ ਮੇਰੇ ਖਿੱਚ ਧੂਈ ਦੇ ਵਿੱਚ ਮੇਰੀਆਂ ਵੰਗਾਂ ਲੈ ਗਏ ਨੇ। ਉਹ ਅਸੀਂ ਮੌਕੇ 'ਤੇ ਵੈਰੀਫਾਈ ਕਰ ਰਹੇ ਹਾਂ ਜੋ ਕਹਿੰਦੇ।
ਕਿੱਦਾਂ ਦੀ ਗੱਡੀ ਸੀ, ਦੱਸਿਆ ਹੁਣ ਕੋਈ?
ਮਾਤਾ ਨੂੰ ਹੁਣ ਕੁਝ ਪਤਾ ਨਹੀਂ ਹੈਗਾ ਇਸ ਬਾਰੇ ਹਾਲੇ।